جي اندر آوڏي ڀڄر اڏي اندر آوڏي ڀڄر لاو داو اڏا يا رڪي آپنه يار نو اٿين آ ਵੜ ਦੋ ਵੜ ਦੋ ਉਹ ਨੀਲੀ ਫਲਟਾ ਲ ਮੈਂ ਉਹ ਚੇਤੇ ਚਾੜ ਬਦਿਆ ਦਿਮਾਗ ਚ ਕਹਿ ਦੇ ਆਵਾਜ਼ ਨਹੀਂ ਦੱਸਿਓ ਹਲੋ 300 ਗਲੋਦੀਪਰੀਆ ਸਮਾਜ ਸੇਵਾ ਦਲ ਦਾ ਜਨਰਲ ਸੈਕਟਰੀ ਅੱਜ ਪਹਿਲੀ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਔਰ ਮਜ਼ਦੂਰ ਦਿਵਸ ਤੇ ਮੈਂ ਸਾਰੇ ਮਜ਼ਦੂਰਾਂ ਨੂੰ ਦੇਸ਼ ਦੇ ਸਾਰੇ ਲੇਬਰ ਜੁਗੀਆਂ ਨੂੰ ਵਧਾਈ ਦਿੰਦਾ ਹਾਂ ਔਰ ਇਸ ਦਿਨ ਦੀ ਮਹੱਤਤਾ ਬਾਰੇ ਦੱਸਣਾ ਕਿ ਇਹ ਦਿਨ ਐਵੇਂ ਨਹੀਂ ਮਨਾਇਆ ਜਾ ਰਿਹਾ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ ਅੱਜ ਤੋਂ 138 ਸਾਲ ਪਹਿਲਾਂ ਜਿਹੜੇ ਮਜ਼ਦੂਰ ਸੀ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ ਉਹਨਾਂ ਦੀ ਜਿਹੜੀ ਦਿਹਾੜੀ ਸੀ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਡੁੱਬਣ ਤੱਕ ਸੀ ਕੋਈ ਲਗਭਗ 15 ਤੋਂ 18 ਘੰਟੇ ਬੰਡੀ ਸੀ 1880 ਵਿੱਚ ਇਹਦੇ ਖਿਲਾਫ ਅੰਦੋਲਨ ਸ਼ੁਰੂ ਹੋਇਆ ਮਜ਼ਦੂਰਾਂ ਨੇ ਜੁਗਨ ਲ ਬਣਾਈ ਤੇ 1886 ਦੇ ਵਿੱਚ ਅਮਰੀਕਾ ਦੇ ਸ਼ਹਿਰ ਸਟਾਕਟੋਨ ਦੇ ਗੋਲੀਆਂ ਚੱਲੀਆਂ ਗੋਲੀਆਂ ਚੱਲਣ ਤੋਂ ਬਾਅਦ ਇਹ ਮਜ਼ਦੂਰਾਂ ਦੀ ਮੰਗ ਮੰਨੀ ਗਈ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ ਉਹ 8 ਘੰਟੇ ਹੋਵੇਗੀ ਉਸ ਤੋਂ ਬਾਅਦ 1 ਮਈ ਨੂੰ ਸਾਰੀ ਦੁਨੀਆ ਵਿੱਚ ਇਹ ਮਜ਼ਦੂਰ ਦਿਵਸ ਮਨਾਇਆ ਜਾਂਦਾ ਔਰ ਭਾਰਤ ਵਿੱਚ 1 ਮਈ 1923 ਤੋਂ ਇਹ ਮਜ਼ਦੂਰ ਦਿਵਸ ਮਨਾਉਣਾ ਸ਼ੁਰੂ ਹੋਇਆ ਇਸ ਕਰਕੇ ਇੱਕ ਵਾਰੀ ਫੇਰ ਅੱਜ ਦੇ ਦਿਨ ਸਾਰੇ ਮਜ਼ਦੂਰ ਜੂਨੀਅਨ ਨੂੰ ਮਜ਼ਦੂਰ ਭਰਾਵਾਂ ਨੂੰ ਕਿਰਤੀ ਭਰਾਵਾਂ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਕਿਵੇਂ ਮਨਾਇਆ ਗਿਆ ਅੱਜ ਸਮਾਜ ਸੇਵਾਦਾਲ ਵੱਲੋਂ ਜਿਹੜੇ ਸੀਨੀਅਰ ਚੰਗੇ ਮਜ਼ਦੂਰ ਸੀ ਕਾਰੀਗਰ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਖੁਸ਼ੀ ਵਿੱਚ ਲੱਡੂ ਵੰਡੇ ਗਏ ਸਾਰੇ 1 ਮਈ ਦੀ ਵਸ ਸਮਾਜ ਸੇਵਾਦਾਲ ਵੱਲੋਂ ਮਜ਼ਦੂਰਾਂ ਦੇ ਮਾਨ ਸਨਮਾਨ ਲਈ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ ਮਜ਼ਦੂਰਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਰਾਜ ਮੇਸਤਰੀਆਂ ਨੂੰ ਦਿੱਤਾ ਗਿਆ ਇਹ ਇਹਨਾਂ ਦੇ ਬਿਨਾਂ ਇੱਕ ਇੱਟ ਵੀ ਨਹੀਂ ਲੱਗ ਸਕਦੀ ਬਿਸੀ ਦੇ ਮਜ਼ਦੂਰ ਦੇ ਬਗੈਰ ਘਾਰਾ ਨਹੀਂ ਬਣ ਸਕਦਾ ਇਨੀ ਮਿਹਨਤ ਇਹਨਾਂ ਦੀ ਹੁੰਦੀ ਆ ਔਰ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ ਅੱਜ ਆ ਦੇਖੋ ਛੱਡ ਬਣੀ ਦੀ ਇੱਥੇ ਅਸੀਂ ਆਏ ਆ ਦੇਖਿਆ ਨਾ ਇੱਥੇ ਕੋਈ ਪਾਣੀ ਦੀ ਸਹੂਦਾ ਨਾ ਇੱਥੇ ਬਾਥਰੂਮ ਦੀ ਸਹੂਦਾ ਨਾ ਇੱਥੇ ਲੈਟਰਨ ਦੀ ਸਹੂਦਾ ਹੈ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਡੀਸੀ ਸਾਹਿਬ ਅੱਗੇ ਬੇਨਤੀ ਕਰਦਾ ਵੀ ਇੱਥੇ ਜਿਹੜਾ ਵਾ ਜਲਦੀ ਤੋਂ ਜਲਦੀ ਪਾਣੀ ਦੀ ਸਹੂਦਾ ਦਿੱਤੀ ਜਾਵੇ ਔਰ ਲੈਟਰਨ ਬਾਥਰੂਮ ਬਣਾ ਕੇ ਇਹਨਾਂ ਨੂੰ ਜਿਹੜੀ ਆ ਸਹੂਲਤ ਦਿੱਤੀ ਜਾਵੇ ਸਮਾਜ ਸੇਵਾ ਦਲ ਵੱਲੋਂ 1 ਮਈ ਦੇ ਮਜ਼ਦੂਰ ਦੀ ਵਸਦੇ ਵਿੱਚ ਦਿਨ ਮਨਾਇਆ ਗਿਆ ਔਰ ਇਹਨਾਂ ਉਸ ਦਿਨ ਦੇ ਇਹਨਾਂ ਦੇ ਦੇਣ ਆ ਸਾਰੇ ਦੇਸ਼ ਨੂੰ ਜਿਨ੍ਹਾਂ ਉਹ ਸਾਰੀ ਦਾ ਕੰਮ ਇਹਨਾਂ ਦਾ ਹੁੰਦਾ ਇਹਨਾਂ ਦਾ ਮਾਨ ਸਮਾਨ ਕਰਨ ਵਾਸਤੇ ਅੱਜ ਸਮਾਜ ਸੇਵਾ ਦਲਾਂ ਨੇ ਛੋਟਾ ਜਿਹਾ ਪ੍ਰਾਲਾ ਕੀਤਾ ਪੂਰੀ ਟੀਮ ਨੇ ਕਿਨੇ ਮਨਾਇਆ ਕਿਹਾ ਲੱਡੂ ਵੰਡੇ ਹਾਂਜੀ ਹਾਰ ਪਾ ਕੇ ਇਹਨਾਂ ਨੂੰ ਮਾਨ ਸਮਾਨ ਕੀਤਾ ਗਿਆ ਲੱਡੂ ਵੰਡ ਕੇ ਇਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸਹੂਲਤਵਾਦ ਤੇ ਸਹੂਲਤਵਾਦ ਦੇ ਸਮਾਜ ਸੇਵਾ ਦਲ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਣਗੇ ਜਿਹੜਾ ਕਿ ਇਹਨਾਂ ਦੇ ਕੋਈ ਕੰਮ ਆਣਸਣ ਵਾਲੀ ਚੀਜ਼ਾਂ ਮੰਡੀਆਂ ਜਾਣਗੀਆਂ ਮੈਂ ਲੋਕੇਸ਼ ਕੁਮਾਰ ਗੋਲਡੀ ਸਾਬਕਾ ਮੈਂਬਰ ਨਗਰਪਾਲਿਕਾ ਗੁਰਦਾਸਪੁਰ ਅੱਜ ਮਜ਼ਦੂਰ ਦਿਵਸ ਤੇ ਜਿਹੜਾ ਕਿ ਖਾਰਜਾ ਦੇ ਤਰ੍ਹਾਂ ਸਮਾਜ ਸੇਵਾ ਦਲ ਦੇ ਪ੍ਰਧਾਨ ਜਗENDERਪਾਲ लाਡੇ ਅਤੇ ਸਰਪ੍ਰਸਤ ਸੁਖਮਤ ਹਵਾਲਾ ਸਰਪੰਚਾ ਲੋਧੀ ਨੰਗਲ ਜੀ ਜੋ ਜਨ ਸੈਕਟਰੀ ਨੇ ਸਮਾਜ ਸੇਵਾ ਦਲ ਦੇ ਉਹਨਾਂ ਨੂੰ ਤੋਂ ਸੁਣਿਆ ਹੀ ਥੋੜੇ ਦੇਰ ਪਹਿਲਾਂ ਬਾਈਟ ਦਿੱਤੀ ਹੈ ਉਹਨਾਂ ਨੇ ਅੱਜ ਅਸੀਂ ਮਜ਼ਦੂਰਾਂ ਨੂੰ ਅੱਜ ਮਜ਼ਦੂਰ ਦਿਵਸ ਤੇ ਲੱਖ ਲੱਖ ਵਧਾਈ ਦੇਣ ਆਏ ਆ ਤੇ ਮਜ਼ਦੂਰਾਂ ਨੂੰ ਇਹ ਸ਼ੁਆਸ਼ਣ ਦੇਣ ਆਏ ਆ ਕਿ ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਂਦੀ ਹੈ ਸਮਾਜ ਸੇਵਾ ਦਲ ਦੇ ਪ੍ਰਧਾਨ ਜਗਿੰਦਰਪਾਲ ਲਾਡੇ ਜੀ ਵੱਲੋਂ ਦੇਸ਼ ਹੈ ਕਿ ਅਸੀਂ ਆਪਾਂ ਤੁਹਾਡੇ ਨਾਲ ਮੋੜੇ ਨਾਲ ਮੋੜਾ ਜੋ ਕੇ ਖੜੇ ਆ ਤੁਹਾਨੂੰ ਕਿਸੇ ਤਰ੍ਹਾਂ ਵੀ ਕੰਮ ਕਰਨ 'ਚ ਮੁਸ਼ਕਲ ਆਂਦੀ ਹੈ ਜਾਂ ਤੁਹਾਨੂੰ ਕੋਈ ਪਰੇਸ਼ਾਨ ਕਰਦਾ ਆਪਾਂ ਬਸ਼ਾ ਤੁਹਾਡੇ ਨਾਲ ਸਹਿਮਤ ਰਹਾਂਗੇ ਪਰ ਇਹ ਜਿਹੜਾ ਕੰਮ ਹੈ ਮੌਜੂਦ ਤੋਂ ਬਿਨਾ ਜਿਹੜਾ ਕੋਈ ਵੀ ਬੰਦੇ ਇਸ ਤਰੱਕੀ ਨਹੀਂ ਕਰ ਸਕਦਾ ਜੋ ਵੀ ਬਿਲਡਿੰਗਾਂ ਬਣਦੀਆਂ ਨੇ ਜੋ ਵੀ ਸ਼ਹਿਰ ਡਵੈਲਪ ਹੁੰਦੇ ਨੇ ਇਹ ਸਭ ਮਜ਼ਦੂਰਾਂ ਨੇ ਦੇਣੇ ਅੱਜ ਅਸੀਂ ਤਾਲੀ ਮੈਂ ਨੂੰ ਮੌਜੂਦ ਵਾਸਤੇ ਮਜ਼ਦੂਰਾਂ ਨੂੰ ਲੱਖ ਲੱਖ ਵਧਾਈ ਦਿੰਨੇ ਆ ਸਮਾਜ ਸੇਵਾ ਦਲ ਵੱਲੋਂ ਜੈ ਸ਼੍ਰੀ ਰਾਮ ਸਮਾਜ ਸੇਵਾ ਦਲ ਵੱਲੋਂ ਮਜ਼ਦੂਰ ਦੇ ਦੇ ਲੱਖ ਲੱਖ ਵਧਾਈ ਨਾ ਦਿੰਨੇ ਆ ਜਿੰਨੇ ਵੀ ਦੇਸ਼ ਵਿਦੇਸ਼ ਤੇ ਜਿੰਨੇ ਵੀ ਸੱਜਣ ਭੈਣ ਭਰਾ ਆਪਣੇ ਵਾਸਤੇ ਨੇ ਚਾਹੇ ਜਿੰਨੇ ਮੇ ਸਾਡੇ ਦੇਸ਼ ਤੇ ਵਾਅਦੇ ਮੈਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਅੱਜ ਅਸੀਂ ਪੀਤਾ ਦੇ ਇੱਕ ਪਰਾਲਾ ਛੋਟਾ ਜਿਹਾ ਹੀ ਆ ਅੱਜ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ ਇੱਥੇ ਆਣ ਕੇ ਮਜ਼ਦੂਰਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਵਾ ਇਹਨਾਂ ਦਾ ਮਿੱਠਾ ਮੂੰਹ ਵੀ ਕਰਾਇਆ ਗਿਆ ਬਾਕੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕੋਈ ਵੀ ਇਹਨਾਂ ਨੂੰ ਦੇਖ ਤੇ ਚਾਹੇ ਕੋਈ ਪ੍ਰੋਬਲਮ ਹੁੰਦੀ ਆ ਸਮਾਜ ਸੇਵਾ ਲੜਹਾਰ ਵਲੇ ਇਹਨਾਂ ਨਾਲ ਜਾ ਭਾਈ ਜੀ ਖਾਲਸਾ ਭਾਈ ਜੀ ਮੈਂ ਨਾ ਹੀ ਰਮ ਸਿੰਘ ਸਮਾਜ ਸੇਵਾ ਦਾਲਾ ਨੂੰ ਨਮੂਨਤ ਸਮਾਜ ਦੇਵਾ ਸੇਵਾਦਾਲ ਨੇ ਅੱਜ ਸਾਰੇ ਮਜ਼ਦੂਰਾਂ ਨੂੰ ਸਨਮਾਨਿਤ ਕੀਤਾ ਆ ਇਹਨਾਂ ਦੇ ਬਹੁਤ ਤੈਦ ਸੁਖੇ ਜਾ ਰਹੇ ਆ